Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਭਾਸ਼ਣ ਰੋਕ ਕੇ ਭਗਵੰਤ ਮਾਨ ਦੀ ਘਰਵਾਲੀ ਨੇ ਸੁਣਾਈ ਅਜਿਹੀ ਖੁਸ਼ਖਬਰੀ ਜਿਸ ਨੂੰ ਸੁਣ ਕੇ ਲੋਕ ਖੁਸ਼ ਹੋ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਘਰਵਾਲੀ ਨੇ ਇੱਕ ਅਜਿਹੀ ਖੁਸ਼ਖਬਰੀ ਸੁਣਾਈ ਹੈ ਜਿੱਥੇ ਕਿ ਔਰਤਾਂ ਨੂੰ ਤੇ ਔਰਤਾਂ ਜਿਸ ਤੋਂ ਬਾਅਦ ਖੁਸ਼ੀ ਦੇ ਨਾਲ ਝੂਮ ਉੱਠੀਆਂ ਨੇ। ਔਰਤਾਂ ਨੇ ਡਾਕਟਰ Gurpreet Kaur ਦਾ ਧੰਨਵਾਦ ਵੀ ਕੀਤਾ ਤੇ ਇਸ ਕੰਮ ਨੂੰ ਜਲਦੀ ਤੋਂ ਜਲਦੀ ਕਰਨ ਦਾ ਉਹਨਾਂ ਨੂੰ ਜਿਹੜਾ ਕਿਹਾ ਵੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਘਰਵਾਲੀ ਹੁਣ ਖੁਦ ਚੋਣ ਅਖਾੜੇ ਦੇ ਵਿੱਚ ਕੁੱਦ ਪਏ ਨੇ, ਜਿੱਥੇ ਆਪ ਉਮੀਦਵਾਰ ਦੇ ਹੱਕ ਦੇ ਵਿੱਚ ਉਹ ਧੂਰੀ ਦੇ ਦੌਰਾਨ ਚੋਣ ਪ੍ਰਚਾਰ ਦੇ ਵਿੱਚ ਆਏ ਹੋਏ ਨੇ। ਗੁਰਮੀਤ ਸਿੰਘ ਮੀਤ ਹੇਰ ਦੇ ਹੱਕ ਦੇ ਵਿੱਚ ਜਿੱਥੇ ਚੋਣ ਪ੍ਰਚਾਰ ਕੀਤਾ ਗਿਆ ਡਾਕਟਰ Gurpreet Kaur ਵੱਲੋਂ, ਤੇ ਆਪ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਾਂ ਵੀ ਮੰਗੀਆਂ ਗਈਆਂ ਨੇ। ਤੇ ਇਹ ਵੀ ਜਿਹੜਾ ਹੈ ਦੱਸਿਆ ਗਿਆ ਕਿ ਕੁਝ ਭੈਣਾਂ ਦਾ, ਕੁਝ ਔਰਤਾਂ ਦਾ ਗਿਲਾ ਸ਼ਿਕਵਾ ਵੀ ਹੈ ਕਿ 1-1 ਹਜ਼ਾਰ ਰੁਪਏ ਹਾਲੇ ਨਹੀਂ ਆਏ ਨੇ, ਪਰ ਔਰਤ ਨੂੰ ਸਭ ਤੋਂ ਵੱਧ ਸਹਿਣ ਸ਼ਕਤੀ ਮਾਲਕ ਨੇ ਦਿੱਤੀ ਹੈ। ਥੋੜ੍ਹਾ ਜਿਹਾ ਸਬਰ ਰੱਖੋ, ਇਹਨਾਂ ਚੋਣਾਂ ਤੋਂ ਬਾਅਦ 1-1 ਹਜ਼ਾਰ ਰੁਪਏ ਜ਼ਰੂਰ ਤੁਹਾਨੂੰ ਦਿੱਤੇ ਜਾਣਗੇ। 1-1 ਹਜ਼ਾਰ ਰੁਪਏ ਦੇ ਫਾਰਮ ਜਿਹੜੇ ਨੇ ਤੁਹਾਡੇ ਭਰੇ ਜਾਣਗੇ। ਉਸ ਤੋਂ ਬਾਅਦ ਇਹਨਾਂ ਭੈਣਾਂ ਦੇ ਨਾਲ ਕੀਤਾ ਹੋਇਆ ਵਾਅਦਾ 1-1 ਹਜ਼ਾਰ ਰੁਪਏ ਦਾ ਸਭਨਾਂ ਨੂੰ ਪੂਰਾ ਕਰਕੇ ਵਿਖਾਇਆ ਜਾਵੇਗਾ। ਡਾਕਟਰ Gurpreet Kaur ਨੇ ਕਿਹਾ ਕਿ ਅਸੀਂ ਜਿੱਥੇ ਧੂਰੀ ਦੇ ਵਿੱਚ ਮਾਨ ਸਰਕਾਰ ਨੇ 33 ਕਰੋੜ ਰੁਪਏ ਦੀ ਲਾਗਤ ਦੇ ਨਾਲ ਨਾਲੇ ਨੂੰ ਢੱਕਣ ਦਾ ਕੰਮ ਵੀ ਮੁਕੰਮਲ ਕੀਤਾ ਹੈ। ਹਾਲਾਂਕਿ 2 ਸਾਲਾਂ ਦੇ ਵਿੱਚ ਮਾਨ ਸਰਕਾਰ ਨੇ ਜੋ ਕੰਮ ਕੀਤੇ ਨੇ ਉਹ ਕੰਮ ਵਾਕਈ ਹੀ ਕਾਬਲੇ ਤਾਰੀਫ ਨੇ। ਹਾਲਾਂਕਿ ਜੋ ਕੰਮ ਮਾਨ ਸਰਕਾਰ ਨੇ 2 ਸਾਲਾਂ ਦੇ ਵਿੱਚ ਕਰਕੇ ਵਿਖਾਏ ਨੇ ਉਹ ਕੰਮ ਹੋਰ ਕੋਈ ਸਰਕਾਰ ਨਹੀਂ ਕਰ ਸਕਦੀ ਸੀ। ਉਹ ਕੰਮ ਜਿਹੜਾ ਹੈ ਕਿਸੇ ਵੀ ਸਰਕਾਰ ਨੇ ਨਹੀਂ ਕਰਨਾ ਸੀ। ਆਖਰਕਾਰ ਉਹ ਕੰਮ ਕੇਵਲ ਤੇ ਕੇਵਲ ਜਿਹੜਾ ਹੈ ਆਪ ਸਰਕਾਰ ਨੇ ਕਰਨਾ ਕੀਤਾ ਹੈ। ਆਖਰਕਾਰ ਉਹ ਕੰਮ ਬਿਲਕੁਲ ਆਪ ਸਰਕਾਰ ਨੇ ਵਾਕਈ ਹੀ ਕਰਕੇ ਵਿਖਾਇਆ ਹੈ। ਆਖਰਕਾਰ ਜੇ ਗੱਲ ਕਰੀਏ ਤਾਂ ਆਪ ਸਰਕਾਰ ਨੇ ਉਹ ਸਾਰੇ ਕਾਰਜ ਨੂੰ ਬਿਲਕੁਲ ਜਿਹੜਾ ਹੈ ਨਿਰਵਿਘਨਤਾ ਸਹਿਤ ਕੀਤਾ ਹੈ। ਹਾਲਾਂਕਿ 2 ਸਾਲਾਂ ਦੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਅਸੀਂ ਜਿਹੜਾ ਬਿਲਕੁਲ ਵੋਟਾਂ ਮੰਗ ਰਹੇ ਹਾਂ। ਲੋਕ ਆਪਣਾ ਫੈਸਲਾ 1 ਜੂਨ ਨੂੰ ਸੁਣਾ ਦੇਣਗੇ। ਵਿਰੋਧੀ ਜਿੱਥੇ ਵੋਟਾਂ ਮੰਗ ਰਹੇ ਨੇ, ਉੱਥੇ ਉਹਨਾਂ ਲੋਕਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ ਕਿ ਆਖਰ ਉਹਨਾਂ ਲੋਕਾਂ ਨੇ ਅਜਿਹਾ ਕੀ ਕੀਤਾ ਹੈ। ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅਯਾਸ਼ੀ ਨਹੀਂ ਕੀਤੀ ਹੈ, ਸਮਾਂ ਬਰਬਾਦ ਨਹੀਂ ਕੀਤਾ, ਬਲਕਿ ਲੋਕਾਂ ਦੇ ਨਾਲ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਇਆ ਹੈ। ਆਮ ਆਦਮੀ ਪਾਰਟੀ ਨੇ ਹਰ ਇੱਕ ਕੰਮ ਨੂੰ ਪੂਰਾ ਕਰਨ ਦੇ ਲਈ ਜਿਹੜੀ ਹੈ ਦਿਲਚਸਪੀ ਦਿਖਾਈ ਹੈ। ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਵਾਕਈ ਹੀ ਲੋਕ ਅੱਜ ਸਲਾਹ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲੇ ਅਜਿਹੇ ਮੁੱਖ ਮੰਤਰੀ ਨੇ ਜਿਹੜੇ ਲੋਕਾਂ ਨੂੰ ਸ਼ਰੇਆਮ ਮਿਲਦੇ ਨੇ, ਲੋਕ ਉਹਨਾਂ ਨੂੰ ਬਿਨਾਂ ਕਿਸੇ ਝਿਜਕਚਾਹਟ ਦੇ ਜਿਹੜਾ ਮਿਲ ਪੈਂਦੇ ਨੇ, ਲੋਕ ਉਹਨਾਂ ਦੇ ਨਾਲ ਖੁੱਲ੍ਹੇਆਮ ਦਿਲ ਖੋਲ੍ਹ ਕੇ ਗੱਲ ਵੀ ਕਰ ਲੈਂਦੇ ਨੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਰ ਪਾਸੇ ਜਿਹੜਾ ਹੈ ਆਪਣੇ ਲਈ ਪਿਆਰ ਖੱਟਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦਾਅਵਾ ਹੈ ਕਿ ਆਖਰ ਜਿਹੜਾ ਉਹ ਪਿਆਰ ਲੋਕਾਂ ਤੋਂ ਲੈ ਰਹੇ ਨੇ, ਉਹ ਪਿਆਰ ਜਿਹੜਾ ਉਹ ਬਾਕੀ ਦੇ ਉਮੀਦਵਾਰਾਂ ਨੂੰ ਨਹੀਂ ਮਿਲਦਾ ਏ। ਸੋ ਆਖਰ ਇਹ ਮੁੱਖ ਮੰਤਰੀ ਨੇ ਵੱਡਾ ਦਾਅਵਾ ਕੀਤਾ ਏ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਡਾਕਟਰ Gurpreet Kaur ਨੇ ਜਿੱਥੇ ਔਰਤਾਂ ਨੂੰ ਖੁਸ਼ਖਬਰੀ ਸੁਣਾਈ, ਗੁਰਮੀਤ ਸਿੰਘ ਮੀਤ ਹੇਰ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਹੈ ਫੈਸਲਾ ਸੁਣਾਇਆ। ਸੋ ਆਖਰ ਲੋਕਾਂ ਤੋਂ ਮੰਗ ਕੀਤੀ ਕਿ ਗੁਰਮੀਤ ਸਿੰਘ ਮੀਤ ਹੇਰ ਨੂੰ ਜਿਹੜਾ ਹੈ ਜਿਤਾਇਆ ਜਾਵੇ। ਸੋ ਆਖਰ ਮੀਤ ਹੇਰ ਦੇ ਹੱਕ ਦੇ ਵਿੱਚ ਲੋਕ 1 ਜੂਨ ਨੂੰ ਵੱਡਾ ਫਤਵਾ ਦੇਣਗੇ। ਉੱਥੇ ਨਾਲ ਹੀ ਜੇ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਨੇ ਵੀ ਕਿੱਕਲੀ ਦੇ ਨਾਲ ਵਿਰੋਧੀਆਂ ਤੇ ਤੰਜ ਕੱਸਿਆ, ਤੁਸੀਂ ਵਿਰੋਧੀਆਂ ਦੇ ਮੂੰਹ ਬੰਦ ਕਰੋ, ਅਸੀਂ ਤਾਂ ਸਿਰਫ ਅੱਗੇ ਲੱਗਣ ਵਾਲੇ ਹਾਂ। ਗੱਲ ਕਰੀਏ ਜਿੱਥੇ ਗੁਰਮੀਤ ਸਿੰਘ ਮੀਤ ਹੇਰ ਦੇ ਹੱਕ ਦੇ ਵਿੱਚ ਰੋਡ ਸ਼ੋਅ ਦੌਰਾਨ ਸਥਾਨਕ ਮੰਦਰ ਚੌਂਕ ਵਿਖੇ ਉਮੜੇ ਵਿਸ਼ਾਲ ਜਨ ਸਮੂਹ ਨੂੰ ਸੰਬੋਧਨ ਕਰਦਿਆਂ, ਅਸੀਂ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਮਸਲੇ ਤਾਂ ਹੀ ਹੱਲ ਕਰ ਸਕਦੇ ਹਾਂ ਜੇਕਰ ਤੁਸੀਂ ਵਿਰੋਧੀਆਂ ਦੇ ਮੂੰਹ ਬੰਦ ਕਰੋਗੇ। ਫਿਰ ਦੇਖਾਂਗੇ ਕਿ ਪੰਜਾਬ ਦੇ ਕਰੋੜਾਂ ਰੁਪਏ ਰੋਕਣ ਵਾਲਾ ਸੈਂਟਰ ਪੰਜਾਬ ਦਾ ਇੱਕ ਪੈਸਾ ਵੀ ਕਿਵੇਂ ਰੋਕ ਸਕੇਗਾ। ਇਸ ਸਮੇਂ ਹਜ਼ਾਰਾਂ ਦੀ ਗਿਣਤੀ ਵਿੱਚ ਹਾਜ਼ਰ ਨੌਜਵਾਨਾਂ ਨੇ ਫੁੱਲਾਂ ਦੀ ਵਰਖਾ ਕਰਦਿਆਂ ਕਿੱਕਲੀ ਗੀਤ ਦੀ ਫਰਮਾਇਸ਼ ਵੀ ਕੀਤੀ, ਜਿਸ ਤੇ ਮੁੱਖ ਮੰਤਰੀ ਨੇ ਕਿੱਕਲੀ ਕਲੀਰ ਦੀ ਰਾਹੀਂ ਸਾਰਾ ਹੀ ਭਾਸ਼ਣ ਨਿਬੇੜਿਆ। ਦੱਸਿਆ ਕਿ 43,000 ਨੌਕਰੀਆਂ, ਬਿਜਲੀ ਦਾ ਬਿੱਲ ਜ਼ੀਰੋ, ਉਹੀ ਖੰਭੇ ਉਹੀ ਤਾਰਾਂ, ਲੇਕਿਨ ਹੁਣ ਬਿਜਲੀ ਪੂਰੀ ਕਿਉਂ ਆ ਰਹੀ ਹੈ, ਸਾਰੇ ਵਿਸਥਾਰ ਦੇ ਨਾਲ ਮੁੱਖ ਮੰਤਰੀ ਨੇ ਚਾਨਣਾ ਪਾਇਆ ਹੈ। ਉਹਨਾਂ ਬਿਨਾਂ ਨਾਮ ਲਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਧਰਮ ਪਤਨੀ ਅਤੇ ਬਠਿੰਡੇ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਬਾਰੇ ਕਿੱਕਲੀ ਰਾਹੀਂ ਤੰਜ ਕੱਸਿਆ। ਲੋਕਾਂ ਨੇ ਉਹਨਾਂ ਦਾ ਕਿਲਕਾਰੀਆਂ ਤੇ ਤਾੜੀਆਂ ਦੇ ਨਾਲ ਹੌਸਲਾ ਵੀ ਵਧਾਇਆ। ਉਸ ਸਮੇਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਰ ਨੇ ਮੁੱਖ ਮੰਤਰੀ ਦੇ ਭਾਸ਼ਣ ਦੀ ਪ੍ਰੋੜਤਾ ਕਰਦਿਆਂ ਕਿਹਾ, ਤੁਸੀਂ ਸਾਨੂੰ ਸੰਸਦ ਦੇ ਵਿੱਚ ਜਿਤਾ ਕੇ ਭੇਜੋ, ਅਸੀਂ ਪੰਜਾਬ ਸਮੇਤ ਹਲਕੇ ਸੰਗਰੂਰ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਇਸ ਸਮੇਂ ਹਲਕਾ ਲਹਿਰਾ ਦੇ ਐਮਐਲਏ ਐਡਵੋਕੇਟ ਬਰਿੰਦਰ ਗੋਇਲ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੁਖਪਾਲ ਸਿੰਘ ਖਹਿਰਾ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਹਲਕੇ ਦੇ ਵਿੱਚੋਂ ਪਹੁੰਚੇ ਹਜ਼ਾਰਾਂ ਵਰਕਰਾਂ ਅਤੇ ਆਗੂਆਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਿਆਂ ਮੀਤ ਹੇਰ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਦੀ ਲੋਕਾਂ ਨੂੰ ਪੁਰਜ਼ੋਰ ਬੇਨਤੀ ਕੀਤੀ। ਲੋਕਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਣੇ ਉਮੀਦਵਾਰ ਨੂੰ ਪਾਰਲੀਮੈਂਟ ਦੇ ਵਿੱਚ ਜ਼ਰੂਰ ਭੇਜੋਗੇ। ਉਧਰ ਦੂਜੇ ਪਾਸੇ ਗੱਲ ਕਰਾਂਗੇ ਇੱਕ ਹੋਰ ਖਾਸ ਖਬਰ, ਖਾਸ ਤੌਰ ਤੇ ਇੱਕ ਚੀਜ਼ ਜਿਹੜੀ ਹੈ ਬਿਲਕੁਲ ਸਾਫ਼ ਹੋ ਗਈ ਹੈ, ਇੱਕ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆ ਰਹੀ ਹੈ। ਲਗਾਤਾਰ ਜਿੱਥੇ ਕੁਝ ਚੀਜ਼ਾਂ ਜਿਹੜੀਆਂ ਨੇ ਹੁਣ ਸਾਫ਼ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਗੱਲ ਕਰਦੇ ਹਾਂ ਇਸ ਵਕਤ ਅਬੋਹਰ ਦੇ ਵਿੱਚ ਟ੍ਰੇਨ ਦਾ ਇੰਜਣ ਫੇਲ ਹੋਇਆ, ਯਾਤਰੀ ਪਰੇਸ਼ਾਨ ਹੋਏ ਨੇ। ਹੁਣੇ-ਹੁਣੇ ਵੱਡੀ ਅਪਡੇਟ ਹੈ, ਜਿੱਥੇ ਕਿੱਲਿਆਂ ਵਾਲੀ ਰੇਲਵੇ ਸਟੇਸ਼ਨ ਨੇੜੇ ਬਠਿੰਡਾ ਤੋਂ ਸ਼੍ਰੀਨਗਰ ਜਾ ਰਹੀ ਯਾਤਰੀ ਰੇਲ ਗੱਡੀ ਦਾ ਇੰਜਣ ਫੇਲ ਹੋ ਗਿਆ, ਜਿਸ ਕਾਰਨ ਰੇਲ ਗੱਡੀ ਵਿੱਚ ਸਫ਼ਰ ਕਰਨ ਵਾਲੇ ਯਾਤਰੀ ਕਰੀਬ 1.5 ਘੰਟੇ ਤੱਕ ਗਰਮੀ ਦੇ ਵਿੱਚ ਪਰੇਸ਼ਾਨ ਰਹੇ। ਇਸ ਤੋਂ ਬਾਅਦ ਬਠਿੰਡਾ ਤੋਂ ਇੱਕ ਹੋਰ ਇੰਜਣ ਮੰਗਵਾ ਕੇ ਰੇਲ ਗੱਡੀ ਨੂੰ ਸ਼੍ਰੀ ਗੰਗਾ ਨਗਰ ਲਿਜਾਇਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਬਠਿੰਡਾ ਸ਼੍ਰੀ ਗੰਗਾ ਨਗਰ ਪੈਸੇਂਜਰ ਰੇਲ ਗੱਡੀ ਅੱਜ ਦੁਪਹਿਰ 1:30 ਵਜੇ ਦੇ ਕਰੀਬ ਅਬੋਹਰ ਸਟੇਸ਼ਨ ਤੇ ਪੁੱਜੀ ਅਤੇ ਨਿਰਧਾਰਤ ਸਮੇਂ ਅਨੁਸਾਰ ਸ਼੍ਰੀ ਗੰਗਾ ਨਗਰ ਦੇ ਲਈ ਰਵਾਨਾ ਹੋਈ ਤਾਂ ਕਿੱਲਿਆਂ ਵਾਲੀ ਨੇੜੇ ਰੇਲ ਗੱਡੀ ਦਾ ਇੰਜਣ ਅਚਾਨਕ ਫੇਲ ਹੋ ਗਿਆ। ਟ੍ਰੇਨ ਦੇ ਡਰਾਈਵਰ ਅਤੇ ਕੰਡਕਟਰ ਨੇ ਤੁਰੰਤ ਸੰਬੰਧਿਤ ਰੇਲਵੇ ਅਧਿਕਾਰੀਆਂ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਬਠਿੰਡਾ ਤੋਂ ਇੱਕ ਹੋਰ ਇੰਜਣ ਭੇਜਿਆ ਗਿਆ, ਜਿਸ ਦੌਰਾਨ 48 ਡਿਗਰੀ ਦੇ ਕਰੀਬ ਤਾਪਮਾਨ ਕਾਰਨ ਸਾਰੇ ਰੇਲਵੇ ਯਾਤਰੀਆਂ ਨੂੰ ਟ੍ਰੇਨ 'ਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਕਰੀਬ 1.5 ਘੰਟੇ ਬਾਅਦ ਬਠਿੰਡਾ ਤੋਂ ਆਇਆ ਨਵਾਂ ਇੰਜਣ ਰੇਲ ਗੱਡੀ ਸਮੇਤ ਸ਼੍ਰੀ ਗੰਗਾ ਨਗਰ ਪੈਸੇਂਜਰਸ ਨੂੰ ਲੈ ਕੇ ਪਹੁੰਚਿਆ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਮੋਹਾਲੀ 'ਚ ਸਕਾਰਪੀਓ ਕਾਰ ਅਤੇ ਟੈਕਸੀ ਵਿਚਾਲੇ ਭਿਆਨਕ ਟੱਕਰ ਹੋਈ ਹੈ। ਕਬੱਡੀ ਖਿਡਾਰੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਟੈਕਸੀ ਡਰਾਈਵਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਹਾਲਾਂਕਿ ਕਬੱਡੀ ਖਿਡਾਰੀ ਪੰਮਾ ਨੇ ਅਗਲੇ ਮਹੀਨੇ ਟੂਰਨਾਮੈਂਟ ਖੇਡਣ ਦੇ ਲਈ ਜਾਣਾ ਸੀ। ਕਬੱਡੀ ਖਿਡਾਰੀ ਪੰਮਾ ਦਾ ਐਕਸੀਡੈਂਟ ਹੋਇਆ ਹੈ ਚੰਡੀਗੜ੍ਹ ਦੇ ਵਿੱਚ। ਮੋਹਾਲੀ ਦੌਰਾਨ ਸਕਾਰਪੀਓ ਕਾਰ ਅਤੇ ਟੈਕਸੀ ਵਿਚਾਲੇ ਜਿਹੜੀ ਹੈ ਟੱਕਰ ਹੋਣ ਕਾਰਨ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਕਬੱਡੀ ਖਿਡਾਰੀ ਪੰਮਾ ਦੀ ਮੌਤ ਹੋ ਚੁੱਕੀ ਹੈ ਤੇ ਟੈਕਸੀ ਡਰਾਈਵਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਸੋ ਉਸ ਨੂੰ ਵੀ ਹਸਪਤਾਲ ਜਿਹੜਾ ਹੈ ਲਿਜਾਇਆ ਗਿਆ ਹੈ, ਮੁੱਢਲੀ ਸਹਾਇਤਾ ਜਿਹੜੀ ਹੈ ਉਸ ਨੂੰ ਵੀ ਦਿੱਤੀ ਗਈ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ ਹੋਰਨਾਂ ਖਾਸ ਖਬਰਾਂ ਦੀ, ਜਿੱਥੇ ਲਗਾਤਾਰ 13-0 ਦੀ ਗੱਲ ਹੋ ਰਹੀ ਹੈ। ਲੋਕ ਇਸ ਵਾਰ 13-0 ਨੂੰ ਭਰਵਾਂ ਹੁੰਗਾਰਾ ਦੇਣਗੇ, ਇਹ ਮੁੱਖ ਮੰਤਰੀ ਨੇ ਵੱਡਾ ਦਾਅਵਾ ਕਰ ਦਿੱਤਾ ਹੈ। ਸੋ ਲਗਾਤਾਰ ਲੋਕ 13-0 ਕਰਨ ਨੂੰ ਉਡੀਕ ਰਹੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।